ਸੂਆ ਪੜਾਵਤ ਗਨਕਾ, ਗਨਕਾ ਕਿਹੜੀ ਸੀ?
ਤਰੀ।
ਜਿਹਨੇ ਸਨਾਤਨੀ ਮਤ ਲੈ ਲਈ ਉਹ ਗਨਕਾ ਸੀ। ਸੰਤ ਸਮੂਹ ਅਨੇਕ ਮਤੀ ਕੇ ਨੇ, ਬੇਅੰਤ ਸੰਤ ਨੇ, ਬੇਅੰਤ ਮੱਤਾਂ ਨੇ, ਬੇਅੰਤ ਇਹਨਾਂ ਦੇ ਮੰਦਰ ਨੇ, ਬੇਅੰਤ ਦੇਵਤੇ ਨੇ ਅਲੱਗ-ਅਲੱਗ। ਜਿਹੜੇ ਮੰਦਰ ਵੀ ਜਾਵੇ ਮੱਥਾ ਟੇਕਦੇ ਕੋਈ ਫਰਕ ਨਹੀਂ ਹੈਗਾ, ਇੱਕ ਦੇਵਤੇ ਤੇ ਨਹੀਂ ਖੜੀ ਹੈ। ਸਾਰੇ ਮੰਦਰਾਂ ਦੇ ਸਾਰੇ ਦੇਵਤਿਆਂ ਦੇ ਜਿਹੜੀ ਖੜੀ ਹੈ
ਗਣਕਾ।
ਉਹ ਗਨਕਾ। ਇੱਕ ਪਤੀ ਨਾਲ ਨਹੀਂ ਜੁੜੀ ਹੋਈ, ਇੱਕ ਤੇ ਆਸ ਨਹੀਂ ਹੈ, ਇੱਕ ਤੇ ਭਰੋਸਾ ਨਹੀਂ ਹੈ। ਜਿਹਦਾ ਇੱਕ ਤੇ ਭਰੋਸਾ ਹੀ ਨਹੀਂ,
ਏਕ ਕੋ ਛਾੜ ਅਨੇਕ ਭਜੈ।
ਹਾਂ, ਇੱਕ ਕੋ ਛਾੜ ਅਨੇਕ ਭਜੈ ਸੁਖਦੇਵ ਪਰਾਸਰ ਬਿਆਸ ਝੁਠਾਨਿਓ। ਸੁਖਦੇਵ ਵੀ ਕਹਿੰਦਾ ਵੀ ਇੱਕ ਨੂੰ ਫੜ, ਬਿਆਸ ਵੀ ਇੱਕ ਦੀ ਉਹ ਗੱਲ ਕਰ ਰਿਹਾ, ਪਰਾਸਰ ਵੀ ਇੱਕ ਦੀ ਉਹ ਗੱਲ ਕਰ ਰਿਹਾ, ਤੇ ਤੁਸੀਂ ਅਨੇਕ ਦੇਵੀ ਦੇਵਤੇ ਬਣਾ ਕੇ ਇਹ ਕੀ ਕੀਤਾ? ਉਹ ਝੂਠੇ ਨੇ, ਫਿਰ ਤੁਸੀਂ ਸੱਚੇ ਹੋ ਗਏ। ਸਨਾਤਨੀ ਸੱਚੇ ਨੇ, ਉਹ ਪਰਾਸਰ ਬਿਆਸ ਉਹ ਨਹੀਂ ਝੂਠੇ ਹੋ ਗਏ।
ਬਿਆਸ ਸੁਖਦੇਵ।
ਉਹ ਬਿਆਸ ਨੂੰ ਸੁਖਦੇਵ ਨੂੰ ਵੀ ਮੰਨੀ ਜਾਂਦੇ ਹੋ, ਉਹਨਾਂ ਤੋਂ ਉਲਟ ਵੀ ਕੰਮ ਕਰੀ ਜਾਂਦੇ ਹੋ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਧਰਮ ਗ੍ਰੰਥ ਪੜ੍ਹਨਾ ਦਿਓ ਲੋਕਾਂ ਨੂੰ, ਜੇ ਪੜ੍ਹ ਗਏ ਹੈ ਤਾਂ ਸਾਰਾ ਹੀ ਫਰਾਡ। ਜਦ ਲੋਕਾਂ ਨੇ ਧਰਮ ਗ੍ਰੰਥ ਇਹਨਾਂ ਦੇ ਪੜ੍ਹ ਲਏ, ਫਰਾਡ ਫੜਿਆ ਗਿਆ। ਹੁਣ ਦੂਏ ਜਿਹੜੇ ਕਾਗਜ਼ ਹੁੰਦੇ ਨੇ ਮਿਨਿਸਟਰੀਆਂ ਦੇ ਵਿੱਚ ਲੁਕੋਏ ਹੋਏ ਫਰਾਡ, ਜਦ ਦੂਏ ਕੋ ਆ ਜਾਂਦਾ ਜਾਂ ਪਤਾ ਲੱਗਦਾ ਫਰਾਡ ਦਾ। ਜਦ ਬਦਲ ਜਾਂਦੀ ਹੈ ਸਰਕਾਰ, ਫਿਰ ਕੱਢਦੇ ਨੇ ਫਰਾਡ। ਫਰਾਡ ਦਾ ਕਾਗਜ਼ਾਂ 'ਚ ਲਿਖੇ ਹੁੰਦੇ ਨੇ। ਇਹਨਾਂ ਦੇ ਗ੍ਰੰਥਾਂ ਦੇ ਫਰਾਡ ਸਾਰੇ ਫੜ ਲਏ, ਦੂਜਿਆਂ ਨੇ ਪੜ੍ਹ ਲਏ। ਇਸੇ ਕਰਕੇ ਡਰ ਸੀ ਇਹਨਾਂ ਨੂੰ ਵੀ ਪੜ੍ਹਨ ਨਹੀਂ ਦੇਣਾ ਕਿਸੇ ਨੂੰ। ਪੜ੍ਹਨ ਤੇ ਪੜ੍ਹੂਗਾ ਉਹ ਆਪਣੇ ਕਰਦਾ, ਉਹਨੂੰ ਬੋਲਣ ਦੇਣਾ ਹੀ ਨਹੀਂ ਆਪਾਂ ਨੇ। ਜੇ ਦੂਆ ਪੜ੍ਹ ਗਿਆ ਤੇ ਸਾਰਾ ਫਰਾਡ ਨੰਗਾ ਹੋ ਜਾਊਗਾ, ਤੇ ਫਰਾਡ ਹੀ ਨੰਗਾ ਹੋ ਗਿਆ ਸਾਰਾ। ਹਾਂਜੀ,
ਸੂਆ ਪੜਾਵਤ ਗਨਕਾ ਤਰੀ, ਸੋ ਹਰੀ ਨੈਣੋ ਕੀ ਪੂਤਰੀ।
ਸੋ ਹਰੀ ਨੈਣੋ ਕੀ ਪੂਤਰੀ, ਉਹ ਜਿਹੜਾ ਹਰੀ ਹੈ ਨਾ, ਸੂਆ ਨੇ ਪੜ੍ਹਾਇਆ ਕਿ ਹਰੀ ਬਾਰੇ, ਹਰ ਕੀ ਹੈ ਉਹੀ ਪੜ੍ਹਾਇਆ ਮਨੂ।
ਮਨੂ।
ਤੇਰਾ ਪਿਤਾ ਕੌਣ ਹੈ, ਹਰ ਕੌਣ ਹੈ, ਤੇਰਾ ਮੂਲ ਹੈ, ਘਟ ਦੇ ਵਿੱਚ ਵਸਦਾ ਹੈ, ਘਟ ਘਟ ਮੈਂ ਹਰਜੂ ਵਸੈ। ਕਿਹਨੇ ਦੱਸਿਆ? ਉਸ ਨੇ ਦੱਸਿਆ।
ਸੋ ਹਰ ਨੈਣੋ ਕੀ ਪੂਤਰੀ, ਉਹ ਜਿਹੜਾ ਹਰ ਹੈ, ਸਾਡੀ ਜਿਹੜੀ ਸਮਝਣ ਸ਼ਕਤੀ ਹੈ ਨਾ, ਨੈਣ ਹੁੰਦਾ ਸਮਝਣ ਸ਼ਕਤੀ ਦਾ ਨਾਮ ਹੈ ਨੈਣ।
ਨੈਣੋ ਕੀ ਪੂਤਰੀ,
ਦੇਖਣ ਸ਼ਕਤੀ ਜਾਂ ਸਮਝਣ ਸ਼ਕਤੀ ਹੈ ਜਿਹੜੀ, ਉਹਦੀ ਜੋਤ ਹੈ। ਹੋਰ
ਪੁੱਤਰੀ।
ਪੁੱਤਰੀ ਜੋਤ ਹੁੰਦਾ, ਅਸਲ 'ਚ ਪੁਤਲਾ ਹੁੰਦਾ ਜਿਹੜਾ ਲਫ਼ਜ਼ ਪੁਤਲਾ, ਪੁਤਲਾ ਕਹਿੰਦਾ ਵਜੂਦ ਹੁੰਦਾ।
ਪੱਪੇ ਨੂੰ ਦਲੈਂਕਣ ਹੈ, ਪੂਤਰੀ, ਪੁੱਤਰੀ ਨਹੀਂ।
ਹਾਂ ਹਾਂ, ਪੁੱਤਰੀ ਨਹੀਂ, ਪੂਤਰੀ ਹੈ ਨਾ,
ਹਾਂ, ਪੂਤਰੀ,
ਨੈਣੋਂ ਕੀ ਪੂਤਰੀ।
ਪੂਤਲਾ ਹੁੰਦਾ ਨਾ ਪੂਤਲਾ। ਜਿਵੇਂ ਜਿਹੜੀ ਕਿਰਨ ਹੁੰਦੀ ਹੈ ਕਿਰਨ, ਉਹਦੀ ਜੋਤ ਆ, ਕਹਿੰਦੇ ਨੇ ਅੱਖ ਦੇ ਵਿੱਚ ਜੋਤ ਆਉਂਦੀ ਨਹੀਂ, ਪਿੱਛੋਂ ਜੋਤ ਨਹੀਂ ਡਾਕਟਰ ਕਹਿੰਦੇ ਆਉਂਦੀ, ਉਹ ਅੱਖ ਦੀ ਜੋਤ ਹੈ, ਅੱਖ ਨਹੀਂ ਹੈਗੀ ਉਹ।
ਨੈਣੋ ਕੀ ਪੂਤਰੀ, ਪੂਤਰੀ।
ਹਾਂ, ਉਹਦੀ ਜੋਤ ਪਿੱਛੋਂ ਆਉਂਦੀ ਹੈ, ਘਟ ਚ ਹਰ ਹੈ ਨਾ, ਉਹ ਜਿਹੜੀ ਅੱਖ ਦੇ ਵਿੱਚ ਜੋਤ ਆ ਉਹ ਹੈ ਉਹ। ਡਾਕਟਰ ਵੀ ਕਹਿੰਦੇ ਨੇ ਪਿੱਛੇ ਜੋਤ ਨਹੀਂ ਆਉਂਦੀ, ਉਹ ਜੋਤ ਕੀ ਹੈ ਡਾਕਟਰ ਦੱਸਣ ਫਿਰ, ਉਹ ਜੋਤ ਕੀ ਹੈ? ਆ ਦੱਸਿਆ ਉਹ ਜੋਤ ਹੈ, ਉਹ ਹੈ, ਉਹਦੀ ਉਹ ਉਹਦੀ ਉਹ ਜੋਤ ਆਉਂਦੀ ਹੈ।
ਉਹ ਕਹਿੰਦੇ ਵੀ ਅੱਖ ਦੀ ਪੁਤਲੀ ਖਰਾਬ ਹੈ, ਪੁਤਲੀ ਕਹਿੰਦੇ ਆ।
ਹਾਂ, ਉਹ ਪੁਤਲੀ ਤਾਂ ਉਹ ਹੋਰ ਇਹਨੂੰ ਕਹਿੰਦੇ ਨੇ, ਉਹ ਉਹ ਪੁਤਲੀ ਤਾਂ ਤਾਂ ਕਹਿੰਦੇ ਉਹ ਤੇ ਦੀਦਾ ਨਹੀਂ, ਜਾਂ ਜੋਤ ਨਹੀਂ ਆਉਂਦੀ ਪੁਤਲੀ ਆਪੇ ਖਰਾਬ ਹੈ।
ਜੋਤ ਆਉਂਦੀ ਹੈ, ਜੋਤ ਆਉਂਦੀ ਹੈ।
ਜੇ ਜੋਤ ਨਹੀਂ ਆਉਂਦੀ, ਜਿੱਥੇ ਜੋਤ ਆਉਂਦੀ ਹੈ ਉਹਨਾਂ ਨੂੰ ਜਿਹੜੀ ਜਗ੍ਹਾ ਆਉਂਦੀ ਹੈ, ਜਗ੍ਹਾ ਦੀਂਦੀ ਹੈ, ਜੋਤ ਨਹੀਂ ਦੀਂਦੀ। ਉਹ ਜਗ੍ਹਾ ਨੂੰ ਉਹ ਕਹਿ ਦਿੰਦੇ ਨੇ ਪੁਤਲੀ ਹੈ ਅੱਖ।
ਹਰ ਹਰ ਕਰਤ ਪੂਤਨਾ ਤਰੀ,
ਹਰ ਹਰ ਕਰਤ ਪੂਤਨਾ ਤਰੀ।
ਪੂਤਨਾ ਤਰੀ ਕਹੀ ਉਰੇ।
ਹੁਣ ਇੱਕ ਗੱਲ ਦੱਸਤੀ, ਘਟ ਘਟ ਮੈਂ ਹਰਜੂ ਬਸੇ ਤੇ ਚੱਕ ਕੇ ਜੋਤ ਅੱਖ ਤੱਕ ਲੈ ਆਏ। ਪਹਿਲਾਂ ਬ੍ਰੇਨ ਚ ਆਈ ਜੋਤ, ਬ੍ਰੇਨ ਤੋਂ ਅੱਖ ਚ ਆਈ, ਇੱਥੇ ਤੱਕ ਤਾਂ ਲੈ ਆਏ ਨਾ। ਹਿਰਦੇ ਚੋਂ ਚੱਕ ਕੇ ਤ੍ਰਿਕੁਟੀ, ਤ੍ਰਿਕੁਟੀ ਚੋਂ ਅੱਖ ਚ, ਇੱਥੇ ਤੱਕ ਤੁਹਾਨੂੰ ਸਫ਼ਰ ਦੱਸਤਾ। ਲੱਭਣਾ ਹਰ ਕੀ ਹੈ, ਇਹ ਹਰ ਦੀ ਪ੍ਰਾਪਤੀ ਹੈ, ਹਰ ਦੀ ਸਮਝ ਹੈ। ਹਰ ਕੀ ਹੈ? ਜੋ ਜੋਤ ਹੈ, ਡਾਕਟਰ ਕਹਿੰਦੇ ਜੋਤ ਨਹੀਂ ਆ ਰਹੀ ਪਾਈਪ ਦੇ ਵਿੱਚ ਦੀ, ਪਿੱਛੋਂ ਜੋਤ ਹੀ ਨਹੀਂ ਆ ਰਹੀ, ਤਾਂ ਅੱਖ ਦਿਖੇ ਕਿਵੇਂ? ਉਹ ਪੂਤਰੀ ਹੈ। ਜਿਵੇਂ ਪੁਤਲਾ ਮਿੱਟੀ ਦਾ ਸਰੀਰ ਹੈ, ਪੁਤਲਾ ਨਹੀਂ ਮਾਟੀ ਦਾ ਪੁਤਲਾ, ਉਹ ਹਰ ਕੀ ਪੂਤਰੀ ਹੈ।
ਕੈਸੇ ਨੱਚਦਾ ਹੈ।
ਜੋਤ।
ਜੋਤ ਨਿਰਾਕਾਰ ਦੀ, ਨਿਰਾਕਾਰ ਦੀ ਉਹ ਸਰੀਰ ਹੈ, ਨਿਰਾਕਾਰ ਦੀ ਦੇਹੀ ਹੈ ਉਹ। ਕਿਰਨ ਕੀ ਹੈ? ਸੂਰਜ ਤੋਂ ਪੈਦਾ ਨਹੀਂ ਹੋਈ ਉਹ ਕਿਰਨ ਹੈ, ਜੋਤ ਹੈ ਉਹ। ਤਿਸ ਦੇ ਚਾਨਣ ਸਭ ਮੈਂ ਚਾਨਣ, ਤਿਸ ਕੌਣ ਹੈ?
ਹੋਏ।
ਹਰ ਹੈ।
ਉਹ ਇੱਥੇ ਹੈ ਨਾ, ਸੋ ਹਰੀ ਨੈਣੋ ਕੀ ਪੂਤਰੀ।
ਫਿਰ
ਸੋ ਹਰੀ, ਉਹ ਹਰੀ ਹੈ ਜਿਹੜਾ ਨੈਣੋ ਕੀ ਪੂਤਰੀ।
ਹਰੀ ਤਾਂ ਜੋਤ, ਹਰੀ ਤਾਂ ਹਰੀ ਤਾਂ ਤੱਤ ਹੈ, ਪੈਦਾ ਹੋਈ ਹੈ ਜੋਤ। ਹਰੀ ਤਾਂ ਹੀਰਾ ਹੈ,
ਹਰੇ ਹਰ ਹੀਰਾ,
ਹਰ ਹੀਰਾ।
ਹਰ ਸਿਉ ਹੀਰਾ ਛਾੜ ਕੇ ਕਰੇ ਆਣ ਕੀ ਆਸ। ਹਰ ਤਾਂ ਹੀਰਾ, ਹੀਰੇ ਚੋਂ ਇੱਕ ਕਿਰਨ ਜਾ ਰਹੀ ਹੈ ਜੋਤ ਨਿਕਲ ਕੇ, ਉਹ ਅੱਖ 'ਚ ਵੀ ਕੰਮ ਉਹੀ ਕਰਦੀ ਹੈ।
ਉਹ ਹੀਰੇ ਦੀ ਲਾਈਟ ਹੈ।
ਪਹਿਲਾਂ ਤਾਂ ਜਾ ਰਹੀ ਹੈ ਦਿਮਾਗ 'ਚ, ਦਿਮਾਗ ਦੇ ਵਿੱਚ ਸ਼ੀਸ਼ਾ ਲੱਗਿਆ, ਉਹ ਮਾਰਦਾ ਰਿਫਲੈਕਟ ਕਰਕੇ ਅੱਖ 'ਚ। ਜਿਵੇਂ ਸ਼ੀਸ਼ਾ ਹੁੰਦਾ, ਸੂਰਜ ਦੀ ਕਿਰਨ ਆਈ, ਸ਼ੀਸ਼ਾ ਲੱਗੀ, ਸ਼ੀਸ਼ੇ ਨੇ ਮਾਰੀ ਹੋਰ ਚੱਕ ਕੇ ਕਿਤੇ, ਉਹ ਬ੍ਰੇਨ ਮਾਰਦਾ ਅੱਖ 'ਚ ਚੱਕ ਕੇ ਉਹਨੂੰ ਰਿਫਲੈਕਟ ਕਰਕੇ ਮੋੜ ਕੇ ਕੰਨਾਂ 'ਚ, ਉਹ ਸਾਰੇ ਉਹੀ ਕੰਮ ਕਰਦੀ ਹੈ। ਫਿਰ ਅੱਖ 'ਚ ਤਾਂ ਡਾਕਟਰ ਕਹਿੰਦੇ ਨੇ ਜਾਂ ਕੰਨਾਂ 'ਚ ਨਾ ਕਹਿਣ, ਕੰਨਾਂ 'ਚ ਤਾਂ ਅਸਲ 'ਚ ਉੱਤੋਂ ਹੀ ਸੁਣਦੀ ਹੈ, ਉੱਥੋਂ ਬੈਠ ਕੇ ਸੁਣਨਾ ਤਾਂ ਤ੍ਰਿਕੁਟੀ ਜਾਂਦੀ ਹੈ ਕੰਨਾਂ ਵਾਲੀ ਆਵਾਜ਼ ਤਾਂ। ਨਕਸ਼ਾ ਸਾਡਾ ਵੀ ਤ੍ਰਿਕੁਟੀ 'ਚ ਜਾਂਦਾ, ਦਿਮਾਗ 'ਚ ਜਾਂਦਾ। ਅੱਖ ਵਿੱਚ ਨਕਸ਼ ਆਦਮੀ ਦੀ ਜੋ ਫੋਟੋ, ਜੋ ਵੀ ਚੀਜ਼ ਅਸੀਂ ਦੇਖਦੇ ਹਾਂ, ਅੱਖ ਵਿੱਚ ਉਹਦਾ ਇਮੇਜ ਉਲਟਾ ਬਣਦਾ, ਉਲਟਾ ਹੀ ਬਣਨਾ ਚਾਹੀਦਾ ਕਿਉਂਕਿ ਅੱਖ ਦਾ ਲੈਂਸ ਹੈ, ਲੇਕਿਨ ਬ੍ਰੇਨ ਇਹਨੂੰ ਸਿੱਧਾ ਕਰਦਾ ਉਹਨੂੰ। ਸਾਇੰਸ ਵਾਲੇ ਕਹਿੰਦੇ ਨੇ ਬ੍ਰੇਨ ਦੇ ਵਿੱਚ ਜਾ ਕੇ ਜਿਹੜਾ ਬੈਠਾ ਫਿਰ ਫਿਰ ਉਹ ਹਰ ਜਿਹੜਾ ਹੈਗਾ ਉਹਨੂੰ ਸਿੱਧਾ ਕਰਕੇ ਦੇਖਦਾ, ਉਹਨੂੰ ਪੁੱਠਾ ਹੀ ਦਿਖਾਉਂਦੀ ਅੱਖ। ਹਾਂਜੀ,
ਹਰ ਹਰ ਕਰਤ ਪੂਤਨਾ ਤਰੀ।
ਹਰ ਹਰ ਕਰਤ ਪੂਤਨਾ ਤਰੀ। ਜਿਹੜੀ ਪੂਤਨਾ ਸੀ, ਪੂਤਨਾ ਕਹਿੰਦੇ ਤੇ ਕ੍ਰਿਸ਼ਨ ਦੇ ਉਹ ਉਹ ਭੇਜੀ ਸੀ ਕੰਸ ਨੇ ਇੱਕ ਔਰਤ ਪੂਤਨਾ, ਉਹ ਜਾ ਕੇ ਕ੍ਰਿਸ਼ਨ ਚੱਕ ਲਿਆ ਉਹਨੇ, ਖਿਲਾ ਅੱਗੇ ਚੱਲੀਆਂ ਜਾਂ ਔਰਤਾਂ, ਉਹ ਆਪਣੇ ਦੁੱਧ ਨਾਲ ਨੂੰ ਉਹ ਲਾ ਕੇ ਜ਼ਹਿਰ ਵੀ ਇਹਨੂੰ ਮੈਂ ਦੁੱਧ ਪਿਲਾ ਦੂੰਗੀ, ਮਾਰ ਦੂੰਗੀ। ਗੱਲ ਇਹ ਤਾਂ ਇਹਨਾਂ ਨੇ ਬਣਾਈ ਹੋਈ ਹੈ। ਕੋਈ ਪੁੱਠੀ ਮੱਤ ਦੇਣੇ ਵਾਲੀ ਪੂਤਨਾ ਹੈ ਕ੍ਰਿਸ਼ਨ ਨੂੰ, ਕ੍ਰਿਸ਼ਨ ਤਾਂ ਕੋਈ ਵੀ ਮਨ ਹੈ। ਜਿਹੜੀ ਪੂਤਨਾ ਦੁਰਮਾਤਾ ਪੂਤਨਾ, ਹਰ ਜੀਵ ਕੋਲ ਦੁਰਮਤ ਹੈ। ਸਨਾਤਨੀ ਮਤ ਹੀ ਪੂਤਨਾ, ਸਨਾਤਨੀ ਮਤ ਨੂੰ ਆਪਾਂ ਪੂਤਨਾ ਮੰਨ ਲੈਂਦੇ ਹਾਂ, ਜਾਂ ਜੋਗ ਮਤ ਹੈ ਉਹ ਵੀ ਪੂਤਨਾ ਹੀ ਹੈ। ਗੁਰਮਤ ਨੂੰ ਛੱਡ ਕੇ ਸਭ ਮਤਾਂ ਦਾ ਨਾਮ ਪੂਤਨਾ। ਪੂਤਨਾ ਉਹ ਹੈ ਜਿਹੜੀ ਮਾਟੀ ਕੇ ਪੁਤਲੇ ਨਾਲ ਜੁੜੀ ਹੋਈ ਹੈ, ਉਹਦੇ ਨਾਲ ਜੁੜੀ ਹੋਈ ਹੈ, ਮੂਰਤੀ ਪੂਜਾ ਕਰਦੀ ਹੈ, ਮਾਇਆ ਨਾਲ ਜੁੜੀ ਹੋਈ ਹੈ। ਚੇਰੀ ਕੀ ਪੂਜਾ ਕਰਨੇ ਵਾਲੀ, ਮਾਇਆ ਦੀ ਪੂਜਾ ਕਰਨ ਵਾਲੀ ਪੂਤਨਾ। ਪਰ ਜਦ ਹਰ ਹਰ ਕਰਿਆ ਵੀ ਹਰ ਹਿਰਦੇ ਚ ਹੈ, ਹਰ ਐ ਹਰ ਦੀ ਗੱਲੇ ਚੱਲਦੀ ਰਹੀ, ਹਰ ਹਰ ਦੀ ਜੋਤ ਹੈ, ਹਰ ਹੀਰਾ ਹੈ, ਉਹ ਚੋਂ ਜੋਤ ਨਿਕਲਦੀ ਹੈ।
ਪੂਤਨਾ ਤਰੀ।
ਜਦ ਇੱਕ ਸਾਖੀ ਚੱਲਦੀ ਰਹੀ ਉਹ ਵੀ ਤਰ ਗਈ। ਉਹਨੇ ਕਿਹਾ ਵੀ ਠੀਕ ਹੈ, ਤਾਂ ਸਰੀਰ ਅੱਡ ਹੈ, ਹਰ ਅੱਡ ਹੈ, ਉਹ ਵੀ ਤਰ ਗਈ, ਉਹਨੂੰ ਸਮਝ ਆ ਗਈ। ਉਹ ਜਿੱਥੇ ਫਸਿਆ ਸੀ ਉੱਥੋਂ ਨਿਕਲ ਗਈ।
ਉਹ ਮਾਰੀ ਦਿਖਾਉਂਦੇ ਆ, ਤਰੀ ਕਿਹਾ। ਹਰ ਹਰ ਕਰਤ ਪੂਤਨਾ ਤਰੀ।
ਉਹਦਾ ਤਰੂਗੀ, ਮਾਰੀ ਕਾਹਨੂੰ ਹੈ, ਮਰਨਾ ਹੀ ਤਰਨਾ, ਇਹਨਾਂ ਨੂੰ ਕੀ ਪਤਾ ਹੈ। ਤਾਂ ਹੀ ਤਾਂ ਸੋਧੇ ਸਿਮਰਤ ਸ਼ਾਸਤਰ
ਮਰਨ ਦਾ ਅਰਥ ਤਰਨਾ।
ਸੋਧੇ ਨੇ, ਮਾਰੀ ਹੋਈ ਹੈ ਉਹ ਮੱਤ ਮਾਰਤੀ ਜਿਹੜੀ ਸੀ, ਮਾਰੀ ਹੋਈ ਹੈ ਤਰੂਗੀ।
ਹੂੰ।
ਐਵੇਂ ਉਹਦੇ ਨਾਲ ਕੰਸ ਨਾਲ, ਕੰਸ ਕਰਤਾਰਥ ਕੀਓ, ਮਾਰਨਾ ਹੀ ਤਾਰਨਾ।
ਕੰਸ ਨਾਲ ਕੰਸ ਕਿਰਤਾਰਥ ਕੀਓ।
ਹਾਂ,
ਬਾਲ ਘਾਤਨੀ ਕਪਟੈ ਭਰੀ।
ਬਾਲ ਘਾਤਨੀ ਕਪਟੈ ਭਰੀ, ਇਹ ਬਾਲ ਘਾਤਨੀ ਹੈ, ਜੰਮਦੇ ਬੱਚਿਆਂ ਨੂੰ ਜ਼ਹਿਰ ਦੇ ਦਿੰਦੀ ਹੈ, ਮਾਇਆ ਦਾ ਪਾਠ ਪੜ੍ਹਾ ਦਿੰਦੀ ਹੈ ਦੁਰਮਤ।
ਦੁਰਮਤ ਦੁਰਮਤ
ਇਹ ਜਿਹੜੀ ਦੁਰਮਤ ਆ ਮਨਮਤ ਹੈ, ਜੰਮਦੇ ਬੱਚਿਆਂ ਨੂੰ ਇਹ ਜ਼ਹਿਰ ਪੜਾ ਖਿਲਾ ਦਿੰਦੀ ਹੈ ਮਾਇਆ ਦੀ, ਮਾਇਆ ਦੇ ਕਸ, ਮਾਇਆ ਦੇ ਰਸ ਕਸਾਂ ਚੜ ਜਾ ਦਿੰਦੀ ਹੈ ਇਹ ਜੰਮਦੇ ਨੂੰ।
ਮਾਇਆ ਦੀ ਪੜ੍ਹਾਈ ਮੈਂ ਜੋੜ।
ਹੈ ਇਹ ਬਾਲ ਘਾਤ ਨਹੀਂ ਹੈ, ਕਪਟੇ ਭਰੀ ਚ ਕਪਟੇ ਕਪਟ ਨੇ, ਕਪਟਾਂ ਦੀ ਭਰੀ ਹੋਈ ਹੈ, ਕੁਛ ਵੀ ਨਹੀਂ ਇਹਦੇ ਚ ਸਿਵਾਏ ਕਪਟਾਂ ਦੇ ਮਤ ਵਿੱਚ। ਤੇ ਦੂਈ ਮਤ ਵਿੱਚ ਕੀ ਹੈ? ਰਤਨ ਜਵਾਹਰ ਮਾਣਕ ਚਾਹੀਦੇ ਤੇ ਰਤਨ ਜਵਾਹਰ ਮਾਣਕ ਹੈਗੇ ਕਪਟ।